ਅਲੀ ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹ ਕੀ ਮੈਟਰ ਹੈਗਾ?
ਸਭ ਤੋਂ ਪਹਿਲਾਂ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ, ਸਾਰੇ ਚੈਨਲ ਵਾਲੇ ਵੀਰਾਂ ਦਾ ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਇੱਥੇ ਟਾਈਮ ਕੱਢ ਕੇ ਆਏ ਹੋ, ਸਾਡੀ ਗੱਲ ਸੁਣਨ ਲਈ ਆਏ ਹੋ, ਤੁਹਾਡਾ ਬਹੁਤ ਧੰਨਵਾਦ ਆ। ਸਾਡੇ ਕੋਲ ਅੱਜ ਦੋ ਪਿੰਡਾਂ ਦੇ ਪੰਚਾਇਤਾਂ ਆਈਆਂ, ਸਾਬਕਾ ਸਰਪੰਚ ਆਏ ਨੇ, ਮੈਂਬਰ, ਮੌਜੂਦਾ ਮੈਂਬਰ ਪੰਚਾਇਤ ਆਏ ਨੇ, ਹੇਰਾਂ ਅਤੇ ਧਾਲੀਵਾਲ। ਪਿਛਲੇ ਦਿਨੀਂ ਜਿਹੜੀਆਂ ਮੀਡੀਆ ਚੈਨਲ 'ਤੇ ਜਾ ਕੇ ਬਹੁਤ ਸਾਰੀਆਂ ਗੱਲਾਂ ਹੋਈਆਂ ਧਾਲੀਵਾਲ ਬਾਰੇ ਅਤੇ ਹੇਰਾਂ ਬਾਰੇ, ਉਹਦੇ ਲਈ ਤੁਹਾਡੇ ਨਾਲ ਅਸੀਂ ਆਪਣੇ ਵਿਚਾਰ ਦੇਣੇ ਆ। ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਤੁਹਾਡੇ ਨਾਲ ਮੁਖਾਤਬ ਹੋ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਹੇਰਾਂ ਦੀ ਗੱਲ ਕਰਨਾ ਚਾਹੁੰਦਾ। ਹੇਰਾਂ ਦੇ ਵਿੱਚ ਕਿਹਾ ਗਿਆ ਵੀ ਉੱਥੇ ਕੁਛ ਬਣਿਆ ਨਹੀਂ, ਉੱਥੇ ਕੁਛ ਦਿੱਤਾ ਨਹੀਂ ਗਿਆ ਸਰਕਾਰ ਵੱਲੋਂ, ਐਵੇਂ ਆਣ ਕੇ ਐਮ ਐਲ ਏ ਸਾਹਿਬ ਪ੍ਰੈਸ ਕਾਨਫਰੰਸ ਕਰਨ ਲੱਗ ਪਏ, ਉਹਨਾਂ ਦਾ ਨੀਂਹ ਪੱਥਰ ਰੱਖਣ ਲੱਗ ਪਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਸਾਢੇ ਤੇਰ੍ਹਾਂ ਲੱਖ ਰੁਪਈਆ ਪਿੰਡ ਹੇਰਾਂ ਨੂੰ ਸਕੂਲ ਲਈ ਦਿੱਤਾ ਗਿਆ। ਤਦ ਉੱਥੇ ਭੈਣ ਜੀ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਨੀਂਹ ਪੱਥਰ ਰੱਖੇ ਨੇ। ਸਾਢੇ ਤੇਰ੍ਹਾਂ ਲੱਖ ਤੋਂ ਬਾਅਦ ਜੇ ਅਸੀਂ ਪਿੰਡ ਦੇ ਵਿਕਾਸ ਦੀ ਗੱਲ ਕਰ ਲਈਏ ਤਾਂ ਪਿੰਡ ਦੇ ਵਿੱਚ ਫਿਰਨੀ ਬਣ ਰਹੀ ਹੈ ਇੱਕ ਕਰੋੜ ਚਾਲੀ ਲੱਖ ਦੀ, ਜਿਹਦੇ ਵਿੱਚ ਚੁਰਾਸੀ ਲੱਖ ਦੀ ਗ੍ਰਾਂਟ ਖਰਚ ਹੋ ਗਈ ਆ ਅਤੇ ਬਾਕੀ ਜਿਹੜੀ ਆ ਕੰਮ ਚੱਲਦਾ ਪਿਆ ਹੈ। ਪਾਣੀ ਵਾਲੀਆਂ ਮੋਟਰਾਂ, ਪੰਜ ਮੋਟਰਾਂ ਪਾਣੀ ਵਾਲੀਆਂ ਲੱਗ ਚੁੱਕੀਆਂ ਨੇ। ਫਿਰ ਉੱਥੇ ਪੰਚਾਇਤ ਬਣਨ ਤੋਂ ਪਹਿਲਾਂ ਦੀ ਇੰਟਰਲੋਕ ਆਈ ਹੋਈ ਆ, ਜਿਹਦੇ ਸਰਪੰਚ ਸਾਹਿਬ ਨੇ ਹਾਲੇ ਤੱਕ ਲਵਾਈ ਨਹੀਂ। ਇਹ ਹੇਰਾਂ ਦਾ ਡਾਟਾ ਜੀ। ਮੈਂ ਹੁਣ ਧਾਲੀਵਾਲ ਦਾ ਡਾਟਾ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਧਾਲੀਵਾਲ ਦੇ ਵਿੱਚ ਸਕੂਲ ਲਈ ਦੋ ਲੱਖ ਸਿੱਖਿਆ ਕ੍ਰਾਂਤੀ ਦੇ ਤਹਿਤ ਆਇਆ ਔਰ ਪਿੰਡ ਦੀ ਪੰਚਾਇਤ ਵਾਸਤੇ ਆਂਗਣਵਾੜੀ ਸੈਂਟਰ ਲਈ ਬਾਰਾਂ ਲੱਖ ਰੁਪਈਆ, ਗਰਾਊਂਡ ਲਈ ਸਾਢੇ ਨੌ ਲੱਖ ਰੁਪਈਆ, ਪਾਰਕ ਲਈ ਸਾਢੇ ਸੱਤ ਲੱਖ ਰੁਪਈਆ। ਔਰ ਜਿਹੜਾ ਫੰਡ ਪਿਆ ਇਸ ਵੇਲੇ ਅੱਠ ਲੱਖ ਰੁਪਈਆ ਅਨਟਾਈਡ ਫੰਡ ਪਿਆ, ਬਾਰਾਂ ਲੱਖ ਦਸ ਲੱਖ ਰੁਪਈਆ ਪੀਣ ਵਾਲੇ ਪਾਣੀ ਦੇ ਲਈ ਪਿਆ ਆ ਔਰ ਪੰਜ ਲੱਖ ਰੁਪਈਆ ਜਿਹੜਾ ਸੀਵਰੇਜ ਅਤੇ ਸੈਨੀਟੇਸ਼ਨ ਲਈ ਪਿਆ ਆ। ਇਸ ਲਈ ਭੈਣ ਜੀ, ਐਮ ਐਲ ਏ ਸਾਹਿਬ ਮਾਨਯੋਗ ਮੁੱਖ ਮੰਤਰੀ ਪੰ- ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਦੇ ਤਹਿ ਹੁਕਮਾਂ ਦੇ ਤਹਿਤ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਜੀ ਦੇ ਹੁਕਮਾਂ ਦੇ ਤਹਿਤ, ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ, ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਤਾਂ ਕਿ ਉੱਥੇ ਸਕੂਲਾਂ ਦਾ ਵਿਕਾਸ ਹੋ ਸਕੇ, ਸਕੂਲਾਂ ਦਾ ਪੱਧਰ ਵਧੀਆ ਬਣ ਸਕੇ। ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਵੀ ਉੱਥੇ ਧਾਰੀਵਾਲ ਦੀ ਗੱਲ, ਉੱਥੇ ਟੀਚਰਾਂ ਨੇ ਕਿਹਾ ਸਾਡੇ ਕੋਲ ਟੀਚਰ ਘੱਟ ਨੇ। ਦੋ ਟੀਚਰ ਸੀ, ਦੋ ਟੀਚਰਾਂ ਦਾ ਪ੍ਰਬੰਧ ਹੋ ਚੁੱਕਾ ਆ। ਆ ਕੱਲ੍ਹ ਸੋਮਵਾਰ ਉਹ ਜੁਆਇਨ ਕਰ ਜਾਣਗੇ, ਚਾਰ ਟੀਚਰ ਉੱਥੇ ਹੋ ਜਾਣਗੇ। ਇਹਦੇ ਨਾਲ ਨਾਲ ਦੀ ਐਮਐਲਏ ਸਾਹਿਬ ਐਨ ਆਰ I ਦਾ ਬਹੁਤ ਸਤਿਕਾਰ ਕਰਦੇ ਨੇ। ਜਦੋਂ ਐਨ ਆਰ I ਦੀ ਗੱਲ ਕਰਦੇ ਨੇ, ਉਹ ਕਹਿੰਦੇ ਪਿੰਡਾਂ ਦਾ ਵਿਕਾਸ, ਪੂਰੇ ਪੰਜਾਬ ਦਾ ਵਿਕਾਸ, ਚਾਹੇ ਸਕੂਲ, ਹਸਪੀਟਲ, ਪਿੰਡ ਦੇ ਵਿਕਾਸ ਦੀ ਗੱਲ ਕਰੀਏ, ਉਹ ਐਨ ਆਰ ਆਈਆਂ ਤੋਂ ਬਿਨਾਂ ਸੰਭਵ ਨਹੀਂ। ਐਨ ਆਰ ਆਈਆਂ ਦਾ ਹਮੇਸ਼ਾ ਸਤਿਕਾਰ ਹੈਗਾ ਔਰ ਹੋਣਾ ਤੇ ਹੋਏਗਾ। ਅਗਰ ਦੂਜੀ ਗੱਲ, ਐਨ ਆਰ ਆਈਆਂ ਨੂੰ ਕਦੇ ਵੀ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਇਹ ਆ ਵੀ ਧਾਰੀਵਾਲ ਦੇ ਵਿੱਚ ਸਕੂਲ ਪ੍ਰਬੰਧਕ ਕਮੇਟੀ ਨੇ ਮੈਨੇਜਮੈਂਟ ਕੀਤੀ ਸੀ, ਸਕੂਲ ਨੇ ਪ੍ਰਬੰਧ ਕੀਤਾ ਸੀ, ਮੋਹਤਬਾਰ ਵਿਅਕਤੀਆਂ ਨੇ ਪ੍ਰਬੰਧ ਕੀਤਾ ਸੀ, ਪਿੰਡ ਦੀ ਪੰਚਾਇਤ ਨੇ ਪ੍ਰਬੰਧ ਕੀਤਾ ਸੀ। ਉੱਥੇ ਜਿਹੜੇ ਵੀ ਐਨ ਆਰ ਆਈ ਸੀਗੇ, ਉਸ ਉਸ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਸੱਦਿਆ ਜਾਂਦਾ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ। ਐਮ ਐਲ ਏ ਸਾਹਿਬ ਤਾਂ ਹਮੇਸ਼ਾ ਇਹ ਗੱਲ ਕਹਿੰਦੇ ਆ, ਜੇ ਅੱਜ ਸਾਡੇ ਸਕੂਲ ਬਚੇ ਹੋਏ ਆ ਐਨ ਆਰ ਆਈਆਂ ਦਾ ਕਰਕੇ ਅਤੇ ਟੀਚਰਸ ਦਾ ਕਰਕੇ ਬਚੇ ਹੋਏ ਆ। ਪਹਿਲੀਆਂ ਸਰਕਾਰਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਕਦੀ ਕੁਛ ਦੇਖਿਆ ਨਹੀਂ। ਐਨ ਆਰ ਆਈਆਂ ਨੇ ਸਕੂਲਾਂ 'ਤੇ ਪੈਸੇ ਲਾਏ, ਬਾਥਰੂਮਾਂ ਦਾ ਪ੍ਰਬੰਧ ਕੀਤਾ ਕਾਫੀ ਸਮੇਂ ਤੋਂ, ਔਰ ਇਹ ਸਰਕਾਰ ਆ ਜਿਹੜੀ ਸਰਕਾਰ ਸਕੂਲਾਂ ਵੱਲ ਧਿਆਨ ਦੇ ਰਹੀ ਹੈ, ਟੀਚਰਾਂ ਵੱਲ ਧਿਆਨ ਦੇ ਰਹੀ ਹੈ, ਟੀਚਰਾਂ ਦੀ ਭਰਤੀ ਹੋ ਰਹੀ ਹੈ। ਦੋ ਟੀਚਰ ਜਿਹੜੇ ਉਹ ਧਾਰੀਵਾਲ, ਮੈਂ ਤਾਂ ਆਪ ਜੀ ਦੇ ਧਿਆਨ 'ਚ ਲਿਆਂਦਾ, ਦੋ ਟੀਚਰ ਧਾਰੀਵਾਲ ਕੱਲ੍ਹ ਜੁਆਇਨ ਕਰ ਜਾਣਗੇ। ਦੋ ਟੀਚਰ ਨੰਗਲ ਜੀਵਨ ਆਪਣੇ ਸਕੂਲ ਆ, ਪ੍ਰਾਇਮਰੀ ਸਕੂਲ, ਉੱਥੇ ਉਹ ਜੁਆਇਨ ਕਰ ਗਏ ਦੋ ਟੀਚਰ। ਇਸੇ ਤਰ੍ਹਾਂ ਜਿੰਨੇ ਟੀਚਰ ਹੋਰ ਭਰਤੀ ਆਉਣਗੇ, ਜਿੱਥੇ ਵੀ ਟੀਚਰਾਂ ਦੀ ਕਮੀ ਹੋਵੇਗੀ, ਉਹ ਟੀਚਰ ਉੱਥੇ ਲਿਆ ਦਿੱਤੇ ਜਾਣਗੇ। ਤੀਸਰੀ ਗੱਲ ਮੈਂ ਕਰਨੀ ਚਾਹੁੰਦਾ ਸੀ ਚੂਹੇ ਕੀ ਦੀ ਗੱਲ, ਜਿੱਥੇ ਮਾਨਯੋਗ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਸੀਵਰੇਜ ਦਾ ਉਦਘਾਟਨ ਕੀਤਾ ਸੀ। ਉਹ ਜਿਹੜੇ ਪੈਸੇ ਸੀ, ਉਹ ਐਮ ਐਲ ਏ ਇੰਦਰਜੀਤ ਕੌਰ ਮਾਨ ਹਲਕਾ ਨਕੋਦਰ ਨੇ ਜਿਹੜੇ ਪਹਿਲੇ ਐਮ ਪੀ ਸੀ ਸੁਸ਼ੀਲ ਰਿੰਕੂ ਜੀ ਆਮ ਆਦਮੀ ਪਾਰਟੀ ਦੇ, ਉਹਨਾਂ ਕੋਲੋਂ ਸੀਵਰੇਜ ਲਈ ਪੈਸੇ ਲੈ ਕੇ ਆਏ ਸੀ। ਪਰ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਵੀ ਪੈਸੇ ਤਾਂ ਮੈਂ ਲੈ ਕੇ ਆਇਆ, ਚੰਨੀ ਸਾਹਿਬ ਕੌਣ ਹੁੰਦੇ ਜਾਂ ਡਾਕਟਰ ਨਵਜੋਤ ਦਹੀਆ ਕੌਣ ਹੁੰਦੇ ਉਦਘਾਟਨ ਕਰਨ ਵਾਲਾ। ਡਾਕਟਰ ਨਵਜੋਤ ਜੀ ਨੂੰ ਵੀ ਚਾਹੀਦਾ ਸਮਝਦਾਰੀ ਬਣਾਉਣੀ ਚਾਹੀਦੀ ਆ, ਪਹਿਲੋਂ ਡਾਟਾ ਕੱਢੋ ਵੀ ਪਿੰਡਾਂ 'ਚ ਪੈਸੇ ਲੱਗ ਰਹੇ ਕਿ ਨਹੀਂ ਲੱਗ ਰਹੇ। ਆਪਾਂ ਇੱਕ ਦੇ ਪਿੱਛੇ ਲੱਗ ਕੇ ਐਨ ਆਰ ਆਈ ਨੂੰ ਕਹਿ ਦਈਏ ਜੀ ਤੁਸੀਂ ਇੱਦਾਂ ਬੋਲ ਦਿਓ ਜੀ, ਇੱਦਾਂ ਬੋਲ ਦਿਓ, ਇਹ ਗੱਲਾਂ ਠੀਕ ਨਹੀਂ ਹੈਗੀਆਂ। ਐਨ ਆਰ ਆਈਆਂ ਦਾ ਸਤਿਕਾਰ ਸੀ, ਹੈ ਤੇ ਹੁੰਦਾ ਰਹਿਣਾ। ਐਨ ਐਨ ਆਰ ਆਈਆਂ ਨੂੰ ਕੋਈ ਵੀ ਸਰਕਾਰ ਅੱਖੋਂ ਉਹਲੇ ਨਹੀਂ ਕਰ ਸਕਦੀ, ਨਾ ਪੰਚਾਇਤਾਂ ਅੱਖੋਂ ਉਹਲੇ ਕਰ ਸਕਦੀਆਂ, ਨਾ ਲੋਕ ਅੱਖੋਂ ਉਹਲੇ ਕਰ ਸਕਦੇ ਆ। ਐਨ ਆਰ ਆਈਆਂ ਦਾ ਸਤਿਕਾਰ ਹਮੇਸ਼ਾ ਹੋਣਾ ਤਾਂ ਹੁੰਦਾ ਹੀ ਰਹਿਣਾ ਹੈ। ਜਿਹੜਾ ਪ੍ਰਬੰਧ ਦੀ ਗੱਲ ਮੈਂ ਵਾਰ ਪਏ ਉੱਥੇ ਆ ਗਿਆ ਵੀ ਧਾਰੀਵਾਲ 'ਚ ਉਹਨਾਂ ਨੂੰ ਨਹੀਂ ਸੱਦਿਆ ਜਾ ਸਕਿਆ। ਉਹ ਜਿਹੜੀ ਪ੍ਰਬੰਧਕ ਕਮੇਟੀ ਕਰਦੀ ਸੀ, ਪ੍ਰਬੰਧ ਕਰਦੀ ਸੀ, ਉਹਨਾਂ ਨੇ ਉਹਨਾਂ ਨੂੰ ਕਹਿਣਾ ਸੀ, ਕਿਉਂਕਿ ਐਮ ਐਲ ਏ ਸਾਹਿਬ ਤਾਂ ਜਾਣਦੇ ਨਹੀਂ ਸੀ ਵੀ ਕਿਹਨਾਂ ਨੇ ਪੱਚੀ ਲੱਖ ਰੁਪਈਆ ਪਹਿਲਾਂ ਲਾਇਆ ਹੋਇਆ, ਕਿਉਂਕਿ ਪੱਚੀ ਸਾਲ ਪਹਿਲਾਂ ਦੀ ਗੱਲ ਹੈ ਇਹ। ਜੇ ਉਹਨਾਂ ਨੂੰ ਪਤਾ ਹੁੰਦਾ ਸਪੈਸ਼ਲ ਟੈਲੀਫੋਨ ਕਰ ਦਿੰਦੇ। ਪਰ ਅਫਸੋਸ ਇਸ ਗੱਲ ਦਾ, ਉਹ ਜੇ ਨਹੀਂ ਕਹਿ ਸਕੇ ਜਾਂ ਸਰਪੰਚ ਸਾਹਿਬ ਨਹੀਂ ਕਹਿ ਸਕੇ ਜਾਂ ਮੌਜੂਦਾ ਉੱਥੇ ਪ੍ਰਬੰਧਕ ਕਮੇਟੀ ਨਹੀਂ ਕਹਿ ਸਕੀ, ਉਹਦੇ ਵਿੱਚ ਐਮ ਐਲ ਏ ਸਾਹਿਬ ਦਾ ਕਸੂਰ ਨਹੀਂ।
ਉਹਨਾਂ ਦਾ ਸਤਿਕਾਰ ਆ, ਉਹਨਾਂ ਨੂੰ ਕੋਈ ਗਿਲਾ ਸ਼ਿਕਵਾ, ਐਮ ਐਲ ਏ ਸਾਹਿਬ ਉਹਨਾਂ ਦੇ ਘਰ ਵੀ ਜਾ ਕੇ ਉਹਨਾਂ ਦਾ ਧੰਨਵਾਦ ਵੀ ਕਰ ਦੇਣਗੇ।
ਸਰ, ਹੇਰਾਂ ਦੇ ਵਿੱਚ ਵੀ ਇਹ ਸਵਾਲ ਉੱਠਿਆ ਸੀਗਾ ਕਿ ਜਿਹੜੀ ਵਿਰੋਧੀ ਪਾਰਟੀਆਂ ਹੈਗੀਆਂ ਜਾਂ ਐਂਟੀ ਪਾਰਟੀਆਂ ਹੈਗੀਆਂ, ਉਹਨਾਂ ਦੇ ਨਾ ਤਾਂ ਸਰਪੰਚਾਂ ਨੂੰ ਸੱਦਿਆ ਜਾਂਦਾ, ਨਾ ਹੀ ਪੰਚਾਂ ਨੂੰ ਸੱਦਿਆ ਜਾਂਦਾ। ਜਦੋਂ ਵੀ ਸਿੱਖਿਆ ਕ੍ਰਾਂਤੀ ਦੇ ਕਾਰਨ ਜਿਹੜਾ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾਂਦੇ, ਉਹਨਾਂ ਨੂੰ ਅਹ, ਜਿਹੜਾ ਹੈਗਾ ਸਾਈਡ ਤੇ ਕਰ ਦਿੱਤਾ ਜਾਂਦਾ। ਇਹਦਾ ਕੀ ਕਾਰਨ ਆ?
ਦੇਖੋ, ਜਦੋਂ ਪ੍ਰਬੰਧ ਹੁੰਦਾ, ਪੰਚਾਇਤ ਨੂੰ ਵੀ ਉੱਥੇ, ਪੰਚਾਇਤ ਸੈਕਟਰੀ ਵੀ ਉੱਥੇ ਹੁੰਦਾ ਆ, ਪੰਚਾਇਤ ਨੂੰ ਸਰਪੰਚ ਨੂੰ ਤਾਂ ਆਪ ਆਉਣਾ ਚਾਹੀਦਾ ਜੀ। ਇਹਨਾਂ ਦੇ ਵਿੱਚ ਸਾਰਾ ਪ੍ਰਬੰਧ ਜਿਹੜਾ ਸਕੂਲ ਨੇ ਕੀਤਾ ਸੀ, ਟੀਚਰ ਸਾਹਿਬਾਨ ਨੇ ਕੀਤਾ ਸੀ। ਉਹਦੇ ਵਿੱਚ ਮੌਜੂਦਾ ਚਾਰ ਪੰਚ ਵੀ ਆਏ ਸੀ, ਸਾਬਕਾ ਸਰਪੰਚ ਮਨੋਹਰ ਹੋਣੀ ਬੈਠੇ, ਇਹ ਵੀ ਆਏ ਸੀਗੇ, ਹੋਰ ਵੀ ਪਿੰਡ ਦੇ ਮੋਹਤਬਾਰ ਬੰਦੇ ਆਏ ਸੀ। ਜੇ ਉਹਨਾਂ ਨੂੰ ਸੱਦਿਆ ਤਾਂ ਉਹ ਸਕੂਲ ਦੀ ਪ੍ਰਬੰਧਕ ਕਮੇਟੀ ਨੇ ਜਾਂ ਟੀਚਰ ਸਾਹਿਬਾਨ ਨੇ ਉਹਨਾਂ ਨੂੰ ਸੁਨੇਹਾ ਲਾਉਣਾ ਸੀ। ਦੇਖੋ, ਐਮ ਐਲ ਏ ਸਾਹਿਬ ਆਪ ਤਾਂ ਸੁਨੇਹਾ ਲਾਉਂਦੇ ਨਹੀਂ, ਨਾ ਐਮ ਐਲ ਏ ਸਾਹਿਬ ਇੱਦਾਂ ਦੀ ਗੱਲ ਰੋਕ ਟੋਕ ਹੀ ਕਰਦੇ ਵੀ ਸਰਪੰਚ ਨੂੰ ਨਾ ਸੱਦਿਆ ਜਾਵੇ। ਦੇਖੋ, ਜਿਹੜੇ ਕੰਮ ਹੋਣੇ ਆ, ਚਾਹੇ ਉਹ ਸ ਪੰਚਾਇਤ ਉੱਥੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਉੱਥੇ ਕਾਂਗਰਸ ਦੀ ਹੋਵੇ, ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਪਿੰਡ ਦੇ ਕੰਮ ਤਾਂ ਮੌਜੂਦਾ ਪੰਚਾਇਤ ਨੇ ਕਰਨੇ ਆ, ਸਰਕਾਰ ਦਾ ਕੰਮ ਫੰਡ ਮੁਹੱਈਆ ਕਰਾਉਣਾ ਹੈ। ਇਸ ਲਈ ਇਹ ਨਹੀਂ ਵੀ ਉਹ ਸਰਪੰਚ ਐਮ ਐਲ ਏ ਸਾਹਿਬ ਵੱਲੋਂ ਕਿਸੇ ਨੂੰ ਰੋਕਿਆ ਗਿਆ ਸੀ। ਉਹਨਾਂ ਦਾ ਜਿਹੜਾ ਗੁੱਸਾ ਬਿਲਕੁਲ ਜਾਇਜ਼ ਨਹੀਂ ਹੈਗਾ, ਕਿਉਂਕਿ ਜਿਨ੍ਹਾਂ ਨੇ ਸਰਪੰਚ ਹੈ, ਸਰਪੰਚ ਨੂੰ ਤਾਂ ਆਪ ਹੀ ਆਉਣਾ ਚਾਹੀਦਾ, ਦੱਸਣਾ ਚਾਹੀਦਾ ਸਾਡਾ ਆਹ ਕੰਮ ਹੋਣ ਵਾਲਾ ਜੀ, ਸਾਡੇ ਇਹ ਪੈਸੇ ਦਿਓ, ਜਦ ਕਿ ਮੌਜੂਦਾ ਅੱਧੀ ਪੰਚਾਇਤ ਉੱਥੇ ਮੌਜੂਦ ਸੀ ਇਹਨਾਂ ਦੇ ਵਿੱਚ।
ਧਾਰੀਵਾਲ ਦੀ ਗੱਲ ਕਰ ਲੈਂਦੇ ਜੀ, ਧਾਰੀਵਾਲ ਦੇ ਵਿੱਚ ਐਨ ਆਰ ਆਈ ਨੇ ਕਿਹਾ ਸਾਨੂੰ ਉੱਥੇ ਇਗਨੋਰ ਕੀਤਾ ਗਿਆ।
ਮੈਂ ਆਪ ਜੀ ਦੇ ਧਿਆਨ 'ਚ ਢੀਂਗਰਾ ਸਾਹਿਬ ਲਿਆਉਣਾ ਚਾਹੁੰਦਾ ਵੀ ਐਮ ਐਲ ਏ ਸਾਹਿਬ ਨੂੰ ਪੱਚੀ ਸਾਲ ਪਹਿਲਾਂ ਉਹਨਾਂ ਨੇ ਸਕੂਲ 'ਤੇ ਪੈਸੇ ਲਾਏ। ਐਮ ਐਲ ਏ ਸਾਹਿਬ ਨੂੰ ਨਹੀਂ ਪਤਾ ਵੀ ਕਿਹੜੇ ਐਨ ਆਰ ਆਈ ਨੇ ਲਾਏ ਆ, ਠੀਕ ਹੈ ਨਾ। ਉੱਥੇ ਮੌਜੂਦਾ ਟੀਚਰ ਪ੍ਰਬੰਧਕ ਕਮੇਟੀ ਜਿਹੜੀ ਸੀ, ਸਕੂਲ ਦੀ ਪ੍ਰਬੰਧਕ ਕਮੇਟੀ ਸੀ, ਜਾਂ ਮੌਜੂਦਾ ਜਿਹੜੇ ਪੰਚਾਇਤ ਸੀਗੇ, ਉੱਥੇ ਸਰਪੰਚ ਸਾਹਿਬ ਵੀ ਉੱਥੇ ਮੌਜੂਦ ਸੀ, ਵੀ ਉਹਨਾਂ ਨੂੰ ਚਾਹੀਦਾ ਸੀ ਵੀ ਉਹ ਐਨ ਆਰ ਆਈ ਨੂੰ ਸੱਦਦੇ ਅਤੇ ਭੈਣ ਜੀ ਨਾਲ ਇੰਟਰੋਡਿਊਸ ਕਰਾਉਂਦੇ ਐਮ ਐਲ ਏ ਸਾਹਿਬ ਨਾਲ ਵੀ ਇਹਨਾਂ ਨੇ ਪਹਿਲਾਂ ਪੱਚੀ ਲੱਖ ਰੁਪਈਆ ਲਾਇਆ।
ਸਰ, ਉਹਨਾਂ ਨੇ ਇਹ ਕਿਹਾ ਮੈਂ ਉਹਨਾਂ ਨੂੰ ਨਹੀਂ ਜਾਣਦਾ, ਭੈਣ ਜੀ ਨੂੰ, ਐਮ ਐਲ ਏ ਨੂੰ ਮੈਂ ਅੱਜ ਤੱਕ ਨਹੀਂ ਦੇਖਿਆ, ਜੇ ਮੈਨੂੰ ਸੱਦਦੇ ਤੇ ਹੋ ਸਕਦਾ ਮੈਂ ਹੋਰ ਵੀ ਪੈਸੇ ਦੇ।
ਮੈਂ ਮੈਂ ਢੀਂਗਰਾ ਸਾਹਿਬ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦੇ ਧਿਆਨ 'ਚ ਗੱਲ ਇਹ ਲਿਆ ਦੇਵਾਂ, ਐਮ ਐਲ ਏ ਸਾਹਿਬ ਆਪ ਐਨ ਆਰ ਆਈ ਸਾਹਿਬ ਕੋਲ ਜਾ ਆਉਣਗੇ, ਕੋਈ ਗੱਲ ਨਹੀਂ ਹੈਗੀ। ਭੈਣ ਜੀ ਨੂੰ ਕੋਈ ਦਿੱਕਤ ਨਹੀਂ ਹੈਗੀ ਐਮ ਐਲ ਏ ਸਾਹਿਬ ਨੂੰ, ਉਹ ਤਾਂ ਆਪ ਐਨ ਆਰ ਆਈ ਸਾਹਿਬ ਦੇ ਘਰੇ ਜਾ ਕੇ ਵੀ ਧੰਨਵਾਦ ਕਰ ਦੇਣਗੇ, ਉਹਨਾਂ ਦੇ ਘਰੇ ਜਾ ਕੇ ਚਾਹ ਵੀ ਪੀ ਲੈਣਗੇ, ਕੋਈ ਐਸੀ ਗੱਲ ਨਹੀਂ ਹੈਗੀ।
ਗੱਲ ਤਾਂ ਉਸ ਵੇਲੇ ਦੀ ਹੈ ਜੀ, ਉਸ ਉਸ ਵੇਲੇ ਦੀ ਹੈ।
ਗੱਲ ਤਾਂ ਸਮਾਰਟ ਸਕੂਲ ਦੀ ਹੈ ਜੀ, ਗੱਲ ਤਾਂ ਸਮਾਰਟ ਗੱਲ ਤਾਂ ਸਮਾਰਟ ਸਕੂਲਾਂ ਦੀ ਹੈ ਕਿ ਦੋ ਟੀਚਰਾਂ ਨਾਲ ਸਮਾਰਟ ਸਕੂਲ ਬਣ ਗਿਆ ਜੀ, ਚਾਰ ਟੀਚਰਾਂ ਨੂੰ ਕਹਿੰਦੇ ਸਕੂਲ ਤਨਖਾਹ ਦਿੰਦੇ, ਹੋ ਸਕਦਾ ਤੁਸੀਂ ਵੀ ਕਿਤੇ ਪਿੰਡ ਵਾਲੇ ਬੈਠੇ ਦਿੰਦੇ ਹੋਵੋਗੇ। ਇਹ ਸਰਕਾਰ ਦੀ ਉਪਲਬਧੀ ਹੈ ਜੀ।
ਇਹ ਮੈਂ ਪਾਲੀ ਸਾਹਿਬ, ਮੈਂ ਤੁਹਾਡੀ ਗੱਲ ਧਿਆਨ 'ਚ ਲਿਆ ਦੇਵਾਂ, ਉੱਥੇ ਦੋ ਟੀਚਰ ਸੀ, ਸਕੂਲ ਦੇ ਟੀਚਰ ਸਾਹਿਬਾਨ ਨੇ ਇਹ ਗੱਲ ਕਹੀ ਵੀ ਇੱਥੇ ਟੀਚਰ ਘੱਟ ਨੇ, ਦੋ ਟੀਚਰ ਸਰਕਾਰੀ ਹੋਰ ਆ ਜਾਣਗੇ, ਕੱਲ੍ਹ ਜੁਆਇਨ ਕਰ ਜਾਣਗੇ, ਚਾਰ ਟੀਚਰ ਹੋ ਜਾਣਗੇ ਜੀ।
ਸਰ, ਮੇਰਾ ਕੁਐਸਚਨ ਉਹ ਨਹੀਂ ਸੀ ਕੀ ਸਮਾਰਟ ਸਕੂਲ ਦਾ ਬੋਰਡ ਉਹ ਸਮਾਰਟ ਸਕੂਲ ਬਣ ਗਿਆ।
ਮੈਂ ਆਪ ਜੀ ਦੇ ਧਿਆਨ ਚ ਲਿਆ ਦੇਵਾਂ ਵੀ ਪਹਿਲਾਂ ਤਾਂ ਐਮ ਐਲ ਏ ਕਦੀ ਗਿਆ ਹੀ ਨਹੀਂ ਸੀ ਜੀ, ਹੁਣ ਐਮ ਐਲ ਏ ਸਾਹਿਬ ਗਏ ਆ ਤਾਂ ਉਹ ਕੁਛ ਨਾ ਕੁਛ ਸਕੂਲ ਲਈ ਕਰਕੇ ਆਏ ਆ ਜੀ। ਸਿੱਖਿਆ ਕ੍ਰਾਂਤੀ ਦੇ ਤਹਿਤ ਦੋ ਟੀਚਰ ਆ ਗਏ, ਇਹਨਾਂ ਦੇ ਕਹਿਣ 'ਤੇ ਡੀ ਓ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਕੱਲ੍ਹ ਦੋ ਟੀਚਰ ਜੁਆਇਨ ਕਰ ਲੈਣਗੇ। ਉਦੋਂ ਬਾਅਦ ਜਿਹੜਾ ਉੱਥੇ,
ਪਿੰਡ ਇੱਕ ਇਹਦੇ ਨਾਲ ਹੀ ਸਿੱਖਿਆ ਇੱਕ ਸਿੱਖਿਆ ਕ੍ਰਾਂਤੀ ਨਾਲ ਹੀ ਪਿੰਡ ਬਿੱਲਾ ਨਵਾਬ, ਤੁਸੀਂ ਵੀ ਜਾਣਦੇ ਹੋਣੇ ਆ, ਉੱਥੇ ਤੇਈ ਹਜ਼ਾਰ ਰੁਪਇਆ ਗ੍ਰਾਂਟ ਆਈ ਤੇ ਅਠਾਈ ਹਜ਼ਾਰ ਰੁਪਇਆ ਫੰਕਸ਼ਨ ਦਾ ਬਿੱਲ ਆ, ਇਹ ਟ੍ਰਿਬਿਊਨ ਦੀ ਖਬਰ ਆ।
ਟਾਹਲੀ ਸਾਹਿਬ ਇੱਕ
ਦੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਖਰਚ ਆ ਉਹ ਤਾਂ ਪਿੰਡ ਦੇ ਮੋਹਤਬਾਰ ਕਰਦੇ ਆ ਜੀ ਰਲ ਕੇ, ਸਕੂਲ ਨਹੀਂ ਕਰਦਾ ਹੈਗਾ।
ਉਹਦੇ ਧਿਆਨ 'ਚ ਨਹੀਂ।
ਕੋਈ ਸਕੂਲ ਕਰ ਵੀ ਦਿੰਦਾ ਆ, ਪਰ ਜ਼ਿਆਦਾਤਰ ਪਿੰਡ ਦੇ ਜਿਹੜੀ ਪ੍ਰਬੰਧਕ ਕਮੇਟੀ ਕਰਦੀ ਆ ਉਹੀ ਕਰਦੀ ਆ।
ਟਾਹਲੀ ਸਾਹਿਬ, ਕੀ ਕਾਰਨ ਆ ਜਿਹੜਾ ਸਿੱਖਿਆ ਕ੍ਰਾਂਤੀ ਤੇ ਹਮੇਸ਼ਾ ਹੀ ਜਿਹੜਾ ਸਵਾਲ ਚੁੱਕੇ ਜਾ ਰਹੇ ਹੈਗੇ ਆ?
ਦੇਖੋ, ਮੈਂ ਤੁਹਾਨੂੰ ਦੱਸਦਾ, ਪਿਛਲੀਆਂ ਸਰਕਾਰਾਂ ਨੇ, ਮੈਂ ਤੁਹਾਡੇ ਅੱਗੇ ਵੀ ਧਿਆਨ ਚ ਲਿਆਂਦਾ ਵੀ ਸਕੂਲਾਂ ਵੱਲ ਕਦੀ ਦੇਖਿਆ ਨਹੀਂ ਸੀ।
ਨਹੀਂ, ਪਰ ਇੱਕ ਚੀਜ਼ ਆ ਨਾ, ਇੱਕ ਸਕੂਲ ਦੇ ਵਿੱਚ ਇੱਕ ਉਦਘਾਟਨ ਹੋ ਜਵੇ, ਤਿੰਨ ਤਿੰਨ ਉਦਘਾਟਨ ਕੀਤੇ ਜਾ ਰਹੇ, ਇਹਦੇ ਤੇ ਜ਼ਿਆਦਾ ਸਵਾਲ ਚੱਕੇ ਜਾ ਰਹੇ ਹੈਗੇ ਆ।
ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ। ਮੇਰੇ ਪਨੀਤ ਜੀ, ਮੇਰੀ ਗੱਲ ਪੂਰੀ, ਪਨੀਤ ਪਨੀਤ ਜੀ ਮੇਰੀ ਗੱਲ ਵੀ ਪੂਰੀ ਹੋ ਲੈਣ ਦਿਓ। ਮੇਰੀ ਗੱਲ ਪੂਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ, ਮੈਂ ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਦਾ ਜਵਾਬ ਦਊਂਗਾ। ਮੈਂ ਕਿਹਾ ਜਿਹੜੇ ਪਹਿਲਾਂ ਸਕੂਲ ਬਚੇ ਹੋਏ ਆ ਉਹ ਟੀਚਰਸ ਦਾ ਕਰਕੇ, ਚਾਹੇ ਉੱਥੇ ਇੱਕ ਸੀ ਚਾਹੇ ਦੋ ਸੀ, ਜਾਂ ਐਨ ਆਰ ਆਈ ਦਾ ਕਰਕੇ ਬਚੇ ਹੋਏ ਆ। ਪਹਿਲੀਆਂ ਸਰਕਾਰਾਂ ਨੇ ਟੀਚਰਸ ਵੱਲ, ਸਕੂਲ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ। ਜੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸਕੂਲਾਂ 'ਤੇ ਪੈਸੇ ਖਰਚ ਰਹੀ ਹੈ, ਹੌਲੀ ਹੌਲੀ ਸਕੂਲਾਂ ਨੂੰ ਉੱਪਰ ਲਿਆ ਰਹੀ ਹੈ, ਟੀਚਰਾਂ ਦਾ ਪ੍ਰਬੰਧ ਕਰ ਰਹੀ ਹੈ। ਐਮ ਐਲ ਏ ਸਾਹਿਬ ਤਦੇ ਨਾ ਸਕੂਲਾਂ 'ਚ ਜਾ ਰਹੇ ਨਾ, ਕੁਛ ਕਰ ਰਿਹਾ ਤਦ ਹੀ ਜਾ ਰਹੇ ਨੇ। ਹੁਣ ਸ਼ੰਕਰ ਦੀ ਗੱਲ ਕਰ ਲਵਾਂ ਜੀ, ਸਾਢੇ ਤਰੇਹਠ ਲੱਖ ਰੁਪਈਆ ਸ਼ੰਕਰ 'ਚ ਤਿੰਨਾਂ ਸਾਲਾਂ 'ਚ ਆਇਆ। ਔਰ ਜਿਹੜੀਆਂ ਉੱਥੇ ਲੈਬਾਂ ਬਣੀਆਂ, ਮੈਂ ਧਿਆਨ 'ਚ ਤੁਹਾਡੇ ਲਿਆ ਦੇਵਾਂ, ਕਿਰਪਾ ਕਰਕੇ ਪਾਲੀ ਸਾਹਿਬ ਵੀ ਬੈਠੇ ਆ, ਪਨੀਤ ਜੀ ਤੁਸੀਂ ਵੀ, ਸੋਹਲ ਸਾਹਿਬ ਵੀ ਬੈਠੇ ਆ, ਕਦੀ ਉੱਥੇ ਜਾਈਓ। ਜਿਹੜੀਆਂ ਲੈਬਾਂ ਬਣੀਆਂ, ਬਾਇਓਲੋਜੀ ਦੀ ਲੈਬ ਵੱਖਰੀ, ਕੈਮਿਸਟਰੀ ਦੀ ਵੱਖਰੀ, ਫਿਜ਼ਿਕਸ ਦੀ ਵੱਖਰੀ, ਔਰ ਲੈਬਾਂ ਐਡੀਆਂ ਆਲੀਸ਼ਾਨ ਹੈ ਨਾ, ਉਨੀਆਂ ਆਪਣੇ ਡੀ ਏ ਵੀ ਕਾਲਜ ਵਿੱਚ ਨਹੀਂ ਹੋਣੀਆਂ। ਉਹ ਸਰਕਾਰੀ ਪੈਸਾ ਹੀ ਹੈ, ਸਾਢੇ ਤਰੇਹਠ ਲੱਖ ਰੁਪਈਆ। ਸਕੂਲ ਦੇ ਟੀਚਰ ਪੂਰੇ ਨੇ।
ਉਹ ਸਿੱਖਿਆ ਸਿੱਖਿਆ ਕ੍ਰਾਂਤੀ ਚੋਂ ਆਏ ਕਿ ਸਰਵ ਸਿੱਖਿਆ ਅਭਿਆਨ ਚੋਂ ਪੈਸੇ ਆਏ?
ਇਹ ਸਿੱਖਿਆ ਕ੍ਰਾਂਤੀ ਸਰਕਾਰ ਨੇ ਦਿੱਤਾ ਜੀ, ਆਮ ਆਦਮੀ ਪਾਰਟੀ ਨੇ,
ਸਿੱਖਿਆ ਕ੍ਰਾਂਤੀ ਤਾਂ ਹੁਣ ਸ਼ੁਰੂ ਹੋਈ ਹੈ ਜੀ।
ਸਰਕਾਰ ਨੇ ਦਿੱਤਾ ਨਾ ਜੀ।
ਸਰ, ਸਰਵ ਸਿੱਖਿਆ ਅਭਿਆਨ ਤਹਿਤ ਗ੍ਰਾਂਟ ਆਉਂਦੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਚਾਲੀ ਪਰਸੈਂਟ ਦਿੰਦੀ ਪੰਜਾਬ ਸਰਕਾਰ, ਸੱਠ ਪਰਸੈਂਟ ਦਿੰਦੀ ਕੇਂਦਰ ਸਰਕਾਰ। ਇਹ ਆਲਰੇਡੀ ਨਹੀਂ ਟਾਈਮ ਜਦੋਂ ਤੁਸੀਂ ਕਾਂਗਰਸ ਸੀ ਜਾਂ ਦੂਜੀਆਂ ਸਰਕਾਰਾਂ ਸੀ, ਉਦੋਂ ਦੇ ਪੈਸੇ ਆਉਂਦੇ।
ਪਹਿਲਾਂ ਆਏ ਨਹੀਂ ਨਾ, ਲੱਗੇ ਨਹੀਂ ਪੈਸੇ, ਹੁਣ ਲੱਗ ਰਹੇ ਆ।
ਨਹੀਂ, ਪੈਸੇ ਤਾਂ ਸਰਵ ਸਿੱਖਿਆ ਅਭਿਆਨ ਤਹਿਤ ਆਉਂਦੇ ਕਿ ਸਿੱਖਿਆ ਕ੍ਰਾਂਤੀ ਚ ਆਉਂਦੇ?
ਮੇਰੀ ਗੱਲ ਸੁਣੋ ਜੀ, ਸਿੱਖਿਆ ਕ੍ਰਾਂਤੀ ਤਦ ਹੀ ਆਊਗੀ ਜੇ ਉੱਥੇ ਬਣ ਜਾਣਗੇ, ਇਨਫਰਾਸਟ੍ਰਕਚਰ ਪੂਰਾ ਹੋ ਜੂ, ਉੱਥੇ ਵਧੀਆ ਬਾਥਰੂਮ
ਇੱਥੇ ਗੱਲਾਂ ਦੋ ਆ।
ਮੈਂ ਉਹੀ ਕਹਿੰਦਾ ਜੀ,
ਪ੍ਰਬੰਧ ਹੋਣਗੇ।
ਇਹ ਤਾਂ ਆਲਰੇਡੀ
ਉਹ ਸਿੱਖਿਆ ਕ੍ਰਾਂਤੀ ਤਾਂ ਹੁਣ ਸ਼ੁਰੂ ਹੋਈ ਹੈ ਜੀ, ਪਹਿਲਾਂ ਤਾਂ ਹੈ ਹੀ ਨਹੀਂ ਸੀ।
ਸਰਵ ਸਿੱਖਿਆ ਅਭਿਆਨ।
ਟਾਹਲੀ ਸਾਹਿਬ, ਇੱਕ ਕੁਐਸਚਨ ਹੈ।
ਹਾਂਜੀ ਕਰੋ,
ਦੇਖੋ, ਸਿੱਖਿਆ ਕ੍ਰਾਂਤੀ ਹੈ, ਸਰਕਾਰ ਆਪਣਾ ਯੋਗਦਾਨ ਪਾ ਰਹੀ ਹੈ, ਪਾ ਰਹੀ ਹੈ, ਆਪਾਂ ਪੋਜ਼ਿਟਿਵ ਥਿੰਕਿੰਗ ਨਹੀਂ ਕਹਿ ਰਹੇ, ਪਾ ਰਹੀ ਹੈ, ਵਧੀਆ ਕੁਝ ਹੋ ਜਾਏਗਾ, ਸਮਾਂ ਲੱਗੇਗਾ, ਇਹ 'ਚ ਵੀ ਕੋਈ ਕਿੰਤੂ ਪਰੰਤੂ ਨਹੀਂ।
ਹਾਂ ਵੇਟ ਕਰੋ, ਵੇਟ ਕਰੋ।
ਪਰ ਸਿੱਖਿਆ ਕ੍ਰਾਂਤੀ ਦਾ ਮਤਲਬ ਸਿਰਫ ਸਰਕਾਰੀ ਸਕੂਲਾਂ ਤੱਕ ਸੀਮਿਤ ਨਹੀਂ ਹੈ।
ਸਾਡੇ ਹਿੰਦੁਸਤਾਨ ਦੇ ਇਸ ਟਾਈਮ ਜਿਹੜੇ ਪ੍ਰਾਈਵੇਟੇਸ਼ਨ ਸਕੂਲ ਨੇ ਨਾ, ਉਹ ਪੂਰਾ ਬੁਲੰਦੀਆਂ ਤੇ ਨੇ, ਔਰ ਉਹਨਾਂ ਦੇ ਬਾਰੇ ਜਿਹੜੀ ਉਹ ਸਿੱਖਿਆ ਦੇ ਕ੍ਰਾਂਤੀ ਦੇ ਉਦੇਸ਼ ਨੂੰ ਉਹ ਠੀਕ ਨਹੀਂ ਕਰ ਰਹੇ। ਫਾਰ ਐਗਜ਼ਾਮਪਲ, ਉੱਥੇ ਕਿਤਾਬਾਂ ਆਪ ਵੇਚਦੇ ਆ, ਸਾਰਾ ਕੈਪਚਰ ਕੀਤਾ ਆ, ਟੋਟਲ ਕਿਹੜੇ ਫੀਸਿਸ ਮਹਿੰਗੀਆਂ, ਉੱਥੇ ਪੜ੍ਹਾਈ ਦਾ ਕਿਹੜੇ ਸਟਰਕਚਰ ਜਿਹੜਾ ਗਵਰਨਮੈਂਟ ਦੇ ਇੰਸਟਰਕਸ਼ਨ ਦੇ ਅਨੁਸਾਰ ਨਹੀਂ ਹੁੰਦਾ। ਜਿੰਨੀਆਂ ਵੀ ਕਿਤਾਬਾਂ ਲੱਗਦੀਆਂ, ਉਹ ਸਾਰੀਆਂ ਉਹਨਾਂ ਦੇ ਅਹ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਜਾਂ ਕਹਿੰਦੇ ਐਨ ਸੀ ਆਰ ਟੀ ਹੈ ਜਾਂ ਆਈ ਸੀ ਐਸ ਈ, ਉਹਦੇ ਮੁਤਾਬਕ ਪ੍ਰਿਸਕ੍ਰਾਈਬਡ ਕਿਤਾਬਾਂ ਨਹੀਂ ਲੱਗਦੀਆਂ ਔਰ ਲੋਕਾਂ ਦਾ ਉੱਥੇ ਜਿਹੜਾ ਜੀਵਨ ਬੜਾ ਖਰਾਬ ਆ। ਉਹਨਾਂ ਦੇ ਮਾਪੇ ਨੂੰ ਮਿਲਣਾ ਚਾਹੀਦਾ ਆ। ਇਹ ਇੱਕ ਕਹਿੰਦੇ ਜਵਲੰਤ ਕਹਿੰਦੇ ਸਮੱਸਿਆ ਹੈਗੀ ਲੋਕਾਂ ਦੀ, ਲੋਕੀ ਦੁਖੀ ਨੇ। ਸ- ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਜਿਹੜੇ ਕੋਟ ਪਵਾਏ ਜਾ ਰਹੇ ਨੇ, ਉਹ ਕੋਟ ਵਿਕਵਾਏ ਜਾ ਰਹੇ ਨੇ ਔਰ ਪੰਦਰਾਂ ਦਿਨ ਦੀ ਗੇਮ ਹੁੰਦੀ ਹੈ, ਪੰਦਰਾਂ ਦਿਨ ਦੇ ਵਿੱਚ ਦੁਕਾਨਦਾਰ ਆ ਕੇ ਆਪਣਾ ਆਪਣਾ ਕੰਮ ਸਾਰਾ ਕਰ ਦਿੰਦੇ ਆ। ਇਹਦੇ ਬਾਰੇ ਕੀ ਕਹਿਣਾ?
ਇਹ ਵੀ ਇਹ ਪੱਤਰਕਾਰ ਸਾਹਿਬ, ਇਹ ਵੀ ਤੁਹਾਡਾ ਪੁਆਇੰਟ ਨੋਟ ਕਰ ਲੈਂਦੇ, ਪਰ ਉੱਦਾਂ ਪ੍ਰਾਈਵੇਟ ਸਕੂਲਾਂ 'ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ। ਪ੍ਰਾਈਵੇਟ ਸਕੂਲਾਂ 'ਤੇ ਵੀ ਜਿਹੜੀਆਂ ਮਨਮਰਜ਼ੀ ਦੀਆਂ ਕਿਤਾਬਾਂ ਨਹੀਂ ਲੱਗ ਰਹੀਆਂ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਹੁਕਮ ਕੀਤਾ ਇੱਕ ਵੀ ਜਿਹੜੀਆਂ ਕਿਤਾਬਾਂ ਦਾ ਇੱਕ ਵਾਰੀ ਕਿਤਾਬਾਂ ਲੱਗੀਆਂ ਉਹੀ ਚੱਲਣਗੀਆਂ, ਵਾਰ-ਵਾਰ ਸਿਲੇਬਸ ਚੇਂਜ ਨਹੀਂ ਹੋਵੇਗਾ, ਤਾਂ ਕਿ ਜਿਹੜਾ ਟੀਚਰਾਂ ਦਾ ਜਿਹੜਾ ਕਿਤਾਬਾਂ ਦਾ ਬੋਝ ਆ ਉਹਨਾਂ 'ਤੇ ਨਾ ਪਾਇਆ ਜਾ ਸਕੇ। ਉਸ ਦੀ ਗੱਲ ਮੈਂ ਕਰ ਰਿਹਾ। ਹੁਣ ਜਿਹੜੇ ਪ੍ਰਾ- ਆਪਣੇ ਪ੍ਰਾਇਮਰੀ ਸਕੂਲ ਏ, ਸਰਕਾਰੀ ਸਕੂਲ ਆ, ਇੰਨੇ ਵਧੀਆ ਬਣ ਰਹੇ ਨੇ। ਹੁਣ ਲੋਕ ਜਾਣ ਜਾਣ ਕੇ ਪ੍ਰਾਈਵੇਟ ਸਕੂਲਾਂ 'ਚ ਜਾਣਗੇ, ਉਹਨਾਂ ਦੀ ਮਰਜ਼ੀ। ਤੁਸੀਂ ਸ਼ੰਕਰ ਸਕੂਲ ਦੀ ਮੈਂ ਸਾਰੀਆਂ ਗੱਲਾਂ ਨਹੀਂ ਕਰਦਾ, ਸਾਰੇ ਸਕੂਲ ਹੌਲੀ ਹੌਲੀ ਬਣ ਜਾਣਗੇ, ਪਰ ਸ਼ੰਕਰ ਜਾ ਕੇ ਦੇਖੋ, ਚਾਰ ਸੌ ਲੜਕੀ ਆ ਉੱਥੇ ਜੀ।
ਨਹੀਂ, ਮੈਂ ਮੈਂ ਸਰਕਾਰੀ ਬਾਰੇ ਗੱਲ ਨਹੀਂ ਕੀਤੀ, ਮੈਂ
ਸਰ ਜੀ, ਇੱਕੋ ਸਕੂਲ ਨਾ ਨਾ ਗੱਲ ਕਰੀ ਯਾਰ।
ਸਾਡੇ ਵੀ ਇਦਾਂ ਮੁੱਦੇ ਤੋਂ ਭਟਕੀ ਜਾਂਦੇ ਆ।
ਪ੍ਰਾਈਵੇਟ ਪ੍ਰਾਈਵੇਟ ਸਿੱਖਿਆ ਦੇ ਬਾਰੇ ਗੱਲ ਕਰ ਰਿਹਾ ਜਿਹੜੀ ਮਹਿੰਗੀ ਆ ਪ੍ਰਾਈਵੇਟ ਸਿੱਖਿਆ ਦੀ।
ਮੈਂ ਸਾਢੇ ਤਿੰਨ ਸਾਲ ਤਾਂ ਬੀਤ ਗਏ ਜੀ, ਸਾਢੇ ਤਿੰਨ ਸਾਲਾਂ ਹੀ ਤਾਂ ਅਹ, ਕ੍ਰਾਂਤੀ ਆਈ ਨਹੀਂ।
ਤੁਸੀਂ ਜਵਾਬ ਨੂੰ ਡਾਈਵਰਟ ਕਰ ਰਹੇ ਹੋ। ਮੈਂ ਸਿਰਫ ਪ੍ਰਾਈਵੇਟ ਜਿਹੜੀ ਸਿੱਖਿਆ ਸੈਂਟਰ ਆ, ਸਿੱਖਿਆ ਪ੍ਰਣਾਲੀ ਆ, ਉਹਦੇ ਤੇ ਜਿਹੜੀ ਲੁੱਟ ਹੈਗੀ ਆ ਪੇਰੈਂਟਸ ਦੀ, ਪੇਰੈਂਟਸ ਕੋਲ ਕਦੇ ਪੁੱਛਿਆ ਜਾਂ ਪੇਰੈਂਟਸ ਉਹਨਾਂ ਦੀ ਉਹਦੇ ਬਾਰੇ ਕੀ ਕਹਿਣ? ਸਿਰਫ ਕਹਿੰਦੇ ਆ ਉਹਨਾਂ ਦੇ ਕੰਪਿਊਟਰ ਦੇ ਵਿੱਚ ਐਨ ਸੀ ਆਰ ਟੀ ਦੱਸਿਆ ਵੀ ਆਹ ਪ੍ਰਿਸਕ੍ਰਾਈਬਡ ਕਿਤਾਬਾਂ ਨੇ, ਪਰ ਉਹਦੇ ਬਾਵਜੂਦ ਇਹ ਉਹਨਾਂ ਦੀ ਬੈਕ ਤੁਸੀਂ ਲੈ ਸਕਦੇ ਪ੍ਰਾਈਵੇਟ ਕਿਤਾਬਾਂ ਹੈਗੀਆਂ।
ਇਹ ਮੇਰੀ ਮੇਰੀ ਬੇਨਤੀ ਸੁਣੋ, ਇਹ ਜਿਹੜਾ ਤੁਹਾਡਾ ਪੁਆਇੰਟ ਆ, ਇਹ ਵੀ ਐਮ ਐਲ ਸਾਹਿਬ ਦੇ ਧਿਆਨ ਚ ਲਿਆ ਦਾਂਗੇ ਔਰ ਸੀ ਐਮ ਸਾਹਿਬ ਨਾਲ ਉਹ ਡਿਸਕਸ ਕਰਨਗੇ।
ਮਤਲਬ ਉਹਨਾਂ ਬਾਰੇ ਪੇਰੈਂਟਸ ਵੀ ਲੋਕ ਨੇ।
ਸਾਡਾ ਜਿਹੜਾ ਅੱਜ ਦਾ ਮੁੱਦਾ ਸੀਗਾ ਹੇਰਾਂ ਦਾ ਤੇ ਧਾਲੀਵਾਲ ਦਾ ਖਾਸ ਤੌਰ ਤੇ ਸੀਗਾ, ਉਹਦੇ ਬਾਰੇ ਜੇ ਕੋਈ ਗੱਲ ਹੋਰ ਕਰਨੀ ਹੈ ਤੁਸੀਂ ਕੁਐਸਚਨ ਬੜੀ ਖੁਸ਼ੀ ਕਰ ਸਕਦੇ ਹੋ।
ਇੱਕ ਅਹ,
ਤੁਸੀਂ ਤੁਸੀਂ ਨੋਟ ਕਰੋ ਜੀ, ਤੁਸੀਂ ਪ੍ਰੈਸ ਵਾਲੇ ਸਾਰੇ। ਹੁੰਦਾ ਕੀ ਹੈ ਜੀ, ਜਿੰਨੇ ਟੀਚਰ ਸ਼ਹਿਰ ਵਿੱਚ ਰਹਿੰਦੇ ਆ, ਜੇ ਉਹ ਪੁਆਇੰਟ ਕਦੇ ਵੀ ਉਹਨਾਂ ਦੀ ਪੁਆਇੰਟ ਪਿੰਡਾਂ ਵਿੱਚ ਹੁੰਦੀ ਆ, ਉਹ ਕਰਦੇ ਕੀ ਆ, ਮੈਨੂੰ ਨਹੀਂ ਪਤਾ ਉਹ ਕਿੱਦਾਂ ਆਪਣੀ ਬਦਲੀ ਕਰਾਉਂਦੇ ਹੋਣਗੇ। ਬਦਲੀ ਕਰਾ ਕੇ ਮੁੜ ਕੇ ਸ਼ਹਿਰ ਜਾਂਦੇ ਆ, ਪਿੰਡ ਵਿੱਚ ਕੋਈ ਰਹਿਣ ਨੂੰ ਰਾਜੀ ਨਹੀਂ। ਜਿਹੜੇ ਸ਼ਹਿਰ ਤੋਂ ਪਿੰਡਾਂ ਨੂੰ ਟੀਚਰ ਆਉਂਦੇ ਆ, ਉਹ ਰੋਜ਼ ਕਿਰਾਇਆ ਖਰਚ ਕੇ ਆਉਂਦੇ ਆ, ਕਿਰਾਇਆ ਖਰਚ ਕੇ ਜਾਂਦੇ ਆ। ਜਿਹੜੇ ਸ਼ਹਿਰ ਵਿੱਚ ਮੁੜ ਕੇ ਬਦਲੀ ਕਰਾ ਕੇ ਜਾਂਦੇ, ਉਹਨੂੰ ਅੱਠ ਹਜ਼ਾਰ ਰੁਪਇਆ ਐਕਸਟਰਾ ਮਿਲਦਾ ਘਰ ਲਈ। ਉਹ ਪੈਸੇ ਵੀ ਵੱਧ ਲੈਂਦੇ ਆ ਔਰ ਉਹ ਆਪਣੇ ਘਰਾਂ ਦੇ ਮੁੱਢ ਬਣਾਉਂਦੇ ਆ। ਇਹਦੇ ਇਹਦੇ ਬਾਰੇ ਕਰੋ ਗੱਲ।
ਪਰ ਆਪਾਂ
ਆਪਾਂ ਉਹਦੀ ਗੱਲ ਵੀ ਕਰੋ।
ਉਹਦੇ ਬਾਰੇ ਮੈਂ ਤੁਹਾਨੂੰ ਸ- ਧਿਆਨ ਚ ਲਿਆ ਦੇਵਾਂ।
ਗਵਰਨਮੈਂਟ ਦੇ ਗਵਰਨਮੈਂਟ ਦੇ ਗੱਲ ਗੱਲਾਂ ਲਿਆਓ ਨੇ, ਕੰਨ ਚ ਲਿਆਓ ਗਵਰਨਮੈਂਟ ਦੇ, ਕਿਉਂ ਉਹਨਾਂ ਦੀ ਬਦਲੀ ਕਰਦੇ ਮੁੜ ਮੁੜ ਕੇ ਸ਼ਹਿਰ ਵੱਲ ਨੂੰ? ਕੋਈ ਟੀਚਰ ਪਿੰਡ ਨੂੰ ਕਿਉਂ ਆਊਗਾ ਫਿਰ, ਜੇ ਉਹਨੂੰ ਅੱਠ ਹਜ਼ਾਰ ਵਾਧੂ ਮਿਲੇਗਾ ਉੱਥੋਂ? ਉਹ ਉੱਥੇ ਘਰ ਰਹਿ ਕੇ ਅੱਠ ਹਜ਼ਾਰ ਵਾਧੂ ਲਈ ਜਾਂਦਾ।
ਇਹ ਜਿਹੜੀ
ਧਾਰੀਵਾਲ ਦਾ ਸਕੂਲ ਦੀ ਗੱਲ ਤੁਹਾਡਾ ਕੀ ਕਹਿਣਾ, ਜਦੋਂ ਐਨ ਆਰ I ਦਾ ਰੋਸ ਗਲਤ ਹੈ ਜੀ?
ਨਹੀਂ, ਕੋਈ ਗਲਤ ਨਹੀਂ ਸੀਗਾ, ਕੋਈ ਗਲਤ ਨਹੀਂ ਗਿਆ।
ਨਹੀਂ ਪੋਜ਼ਿਟਿਵ ਹੈ।
ਕਈ ਵਾਰੀ ਕੋਈ ਮਿਸ ਹੋ ਜਾਂਦੀ, ਮਿਸਗਾਈਡ ਹੋ ਜਾਂਦੀ। ਮੈਂ ਧਾਲੀਵਾਲ ਦਾ, ਮੇਰੇ ਸਕੂਲ ਬਣਾਏ ਆ ਸਾਰੇ, ਸਾਰਾ ਪੈਸਾ ਮੇਰਾ ਹੀ ਜਾਂਦਾ ਉਹ।
ਨਹੀਂ, ਕੋਈ ਗਲਤ ਨਹੀਂ ਹੈਗਾ, ਐਨ ਆਰ I ਦੇ ਘਰੇ
ਸਾਰਾ ਜਿਹੜੇ ਬੰਦੇ ਉੱਥੇ, ਠੀਕ ਹੈ, ਸਾਡੇ ਤੋਂ ਗਲਤੀ ਹੋਈ ਹੈ, ਇਹਨਾਂ ਨੂੰ ਨਹੀਂ ਸੱਦਿਆ ਗਿਆ। ਸਭ ਤੋਂ ਵੱਡੀ ਗਲਤੀ ਅਸੀਂ ਮੰਨਦੇ ਹਾਂ ਕਿ ਉਹਨੂੰ ਨਹੀਂ ਸੱਦਿਆ ਗਿਆ। ਤੇ ਅਸੀਂ ਅਸੀਂ ਮੈਂ ਨਹੀਂ ਸੀ ਉਸ ਵੇਲੇ, ਬਾਅਦ 'ਚ ਮੈਂ ਗਿਆ। ਇਹ ਸਾਡੀ ਗਲਤੀ ਆ ਕਿ ਅਸੀਂ ਉਹਨੂੰ ਨਹੀਂ ਸੱਦਿਆ। ਉਹ ਰਿਸਪੈਕਟਡ ਬੰਦਾ ਹੈ, ਇਦਾਂ ਦੀ ਕੋਈ ਗੱਲ ਨਹੀਂ।
ਜਦੋਂ ਤੁਹਾਨੂੰ ਪੈਸੇ ਦਿੰਦੇ ਸੀ
ਉਹ ਪੈਸੇ ਉਹ ਬਹੁਤ ਪੁਰਾਣੀਆਂ ਗੱਲਾਂ ਜੀ, ਉਹ ਉਹ ਸੱਦਿਆ ਕਮੇਟੀ ਦਾ ਕੰਮ ਹੈ ਜੀ।
ਸੱਦਿਆ ਕਿਉਂ?
ਅਸੀਂ ਜ਼ਿਮੀਂਦਾਰ ਅੱਜ ਕੱਲ੍ਹ ਕਣਕਾਂ ਵੱਢਦੇ ਹਾਂ ਤਾਂ ਖੇਤਾਂ ਚੋਂ ਆਏ ਉਸ ਵੇਲੇ।
ਪੰਚਾਇਤ ਪੰਚਾਇਤ ਦਾ ਕੰਮ ਆ,
ਕਮੇਟੀ ਦੇ ਕੰਮ ਆ, ਇਹ ਇਹ ਪੰਚਾਇਤ ਦਾ ਕੰਮ ਆ। ਮੈਨੂੰ ਮੈਂ ਸੁਣੋ ਮੇਰੀ ਗੱਲ, ਸੁਣੋ ਮੇਰੀ ਆਹ ਆਹ ਬੈਠੀ ਪੰਚਾਇਤ ਤੁਹਾਡੇ ਕੋਲ।
ਪੰਚਾਇਤ ਸਾਰੀ ਆਈ ਸੀਗੀ ਜੀ, ਸਾਰੀ ਪੰਚਾਇਤ ਆਈ ਸੀ।
ਸੁਣੋ ਮੇਰੀ ਗੱਲ, ਨਹੀਂ ਬੋਲਦੇ।
ਸਰਪੰਚ ਮੌਜੂਦਾ।
ਪੰਚਾਇਤ, ਨਵੀਂ ਪੰਚਾਇਤ ਨੇ ਬਿਆਨ ਦਿੱਤਾ ਕਿ ਸਾਨੂੰ ਪਤਾ ਨਹੀਂ ਸਾਡੇ ਕੋਲ ਕੀ ਆ, ਜਾ ਕੇ ਸੱਤ ਮਹੀਨੇ ਉਹਨਾਂ ਨੂੰ ਬਣਿਆ ਨੂੰ ਹੋ ਗਏ ਆ। ਤੇ ਦੱਸੋ ਵੀ ਤੁਸੀਂ ਆਪਣੇ ਖਾਤੇ
ਮੈਂ ਦੱਸ ਦਿੰਦਾ ਵੀ ਉਹ
ਹਾਂਜੀ ਹਾਂਜੀ, ਉਹ
ਕਲੀਅਰ ਕਰੋ ਸਾਰੀਆਂ ਗੱਲਾਂ ਨੂੰ।
ਗੱਲ ਸੁਣੋ।
ਪੁੱਛਣਗੇ ਤਾਂ ਦੱਸਾਂਗੇ ਆਪਾਂ। ਹੁਣ ਉਹ ਗੱਲ ਤਾਂ ਕਰਦੇ ਨਹੀਂ ਆਪਣੇ ਧਾਲੀਵਾਲ ਬਾਰੇ।
ਆਹ ਆਹ ਕਾਲੀ ਸਾਹਿਬ, ਗਵਰਨਮੈਂਟ ਦੇ ਲਿਆਓ ਇਹ ਨੋਟਿਸ ਦੇ ਵਿੱਚ ਜਿੰਨੇ ਟੀਚਰ ਅਸੀਂ ਲਿਆਉਣੇ ਨੇ ਇੱਥੇ, ਧੱਕਾ ਦੇ ਕੇ ਵੀ ਲਿਆਉਣੇ ਆ, ਮੁੜ ਕੇ ਬੱਲੇ ਆ ਕੇ ਸ਼ਹਿਰ ਤੋਂ ਜਾਂਦੇ ਆ। ਮੁੜ ਕੇ ਅੱਠ ਹਜ਼ਾਰ ਰੁਪਇਆ ਵੱਧ ਲੈਂਦੇ, ਨਾਲ ਕਰ ਲੈਂਦੇ ਆਪਣੀ ਵਜਾ ਕੇ।
ਇੱਕ ਮਿੰਟ, ਇਹ ਗੱਲ ਸੁਣੋ ਹੁਣ ਤੇ ਮੇਰੀ ਬੇਨਤੀ ਸੁਣੋ।
ਜਿੱਥੇ ਆਪਾਂ ਭਾਜੀ ਕਹਿੰਦੇ ਆ ਨਾ ਵੀ ਪੰਚਾਇਤ ਧਾਲੀਵਾਲ ਨਹੀਂ ਆਈ ਸੀ, ਮੌਜੂਦਾ ਸਰਪੰਚ ਪੰਚ ਸਾਰੇ ਪਹੁੰਚੇ ਹੋਏ ਸੀਗੇ ਜੀ, ਸਾਰੇ ਉੱਥੇ ਆਏ ਆ, ਕੋਈ ਇਦਾਂ ਦੀ ਗੱਲ ਨਹੀਂ ਸੀ। ਐਨ ਆਰ I ਨੂੰ ਸੁਨੇਹਾ ਦੇਣ ਦਾ ਸਰਪੰਚ ਦਾ ਸੀਗਾ ਫਰਜ਼ ਬਣਦਾ ਜੀ। ਜਦੋਂ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਨੇ ਆ, ਐਨ ਆਰ I ਨੂੰ ਨਾਲ ਲੈ ਕੇ ਜਾਂਦੇ ਰਾਤ ਨੂੰ ਘਰਾਂ 'ਚ। ਕਿਉਂ ਜਦੋਂ ਐਮ ਐਲ ਏ ਆਏ, ਕਿਉਂ ਨਹੀਂ ਲੈ ਕੇ ਗਏ ਉਹਨਾਂ ਨੂੰ ਨਾਲ? ਕਿਉਂ ਨਹੀਂ ਸੱਦਿਆ ਗਿਆ ਜੀ ਉਹਨਾਂ ਨੂੰ?
ਗੱਲ ਇਹ ਹੈ ਜੀ, ਤੁਸੀਂ ਅਹ, ਰੋਜ਼ ਜਿਹੜਾ ਸਿੱਖਿਆ ਅਭਿਆਨ ਦੇ ਤਹਿਤ ਪਿੰਡਾਂ ਦੇ ਵਿੱਚ ਤੁਸੀਂ ਉਦਘਾਟਨ ਕਰ ਰਹੇ ਆ ਔਰ ਰੋਜ਼ ਆਬਜੈਕਸ਼ਨ ਲੱਗ ਰਿਹਾ ਕਿ ਪੰਚਾਇਤ ਨੂੰ ਨਹੀਂ ਸੱਦਿਆ, ਫਿਰ ਇਹ ਐਲੀਗੇਸ਼ਨ ਦੇ ਬਾਵਜੂਦ ਵੀ ਤੁਸੀਂ ਕਿਉਂ ਨਹੀਂ ਇਹ ਧਿਆਨ ਕਰਦੇ
ਕਿਉਂ ਸਰ ਉਹਨੂੰ ਇਗਨੋਰ ਕੀਤਾ ਗਿਆ ਫਿਰ?
ਨਹੀਂ, ਸਰਪੰਚ ਨੂੰ ਸੱਦਿਆ ਜਾਂਦਾ ਜੀ, ਕਿਉਂ ਨਹੀਂ?
ਸਰਪੰਚ ਸੱਦਿਆ ਗਿਆ ਜੀ।
ਪੰਚਾਇਤ ਨੇ ਸੱਦਣਾ ਸੀ।
ਪੰਚਾਇਤ ਪਤਾ ਨਹੀਂ ਜੀ, ਇਹ ਹੁਣ ਪੰਚਾਇਤ ਨੂੰ ਪਤਾ ਹੋਊਗਾ ਜੀ, ਪੰਚਾਇਤ ਕਹਿੰਦੀ ਹੈ।
ਇੱਥੇ ਤੁਹਾਡੇ ਵੀ ਦੋ, ਦੇਖੋ ਤੁਹਾਡੇ ਵੀ ਦੋ ਗੱਲਾਂ ਉਹਨੇ ਕਹਿੰਦੇ ਜੀ ਪਿੰਡਾਂ ਦੇ ਜਿਹੜੇ ਆਪਣੇ ਸਕੂਲਾਂ ਦੇ ਟੀਚਰ ਆ ਜਾਂ ਮੈਨੇਜਰ, ਉਹ ਸੱਦਦੇ ਆ।
ਜੀ।
ਹੁਣ ਤੁਸੀਂ ਕਹਿੰਦੇ ਸਰਪੰਚ ਨੇ ਸੱਦਣਾ ਇੱਥੇ।
ਸਰ ਮੇਰੀ ਗੱਲ, ਹਾਂਜੀ ਹਾਂਜੀ।
ਇੱਥੇ ਪਿੰਡ ਦੀ ਸਰਪੰਚ ਨੂੰ ਸੱਦਿਆ ਨਹੀਂ ਗਿਆ ਕਿਉਂਕਿ ਤੁਸੀਂ ਕਹਿੰਦੇ ਸਕੂਲ ਦੇ ਟੀਚਰਾਂ ਨੇ ਸੁਨੇਹੇ ਬਾਰੇ।
ਜੀ।
ਉੱਥੇ ਪੰਚਾਇਤ ਨੂੰ ਕਿੱਦਾਂ ਆ ਗਈ?
ਪੰਚਾਇਤ ਨੂੰ ਸਕੂਲ ਦੇ ਟੀਚਰਾਂ ਨੇ ਕਿਹਾ, ਪੰਚਾਇਤ ਨੂੰ ਇਹ ਵੀ ਗੱਲ ਕਹੀ ਆ ਵੀ ਜਿਹੜੇ ਆਪਣੇ ਪਿੰਡ ਦੇ ਪਤਵੰਤੇ ਸੱਜਣ ਤੇ ਐਨ ਆਰ I ਨੂੰ ਨਾਲ ਲੈ ਕੇ ਆਓ। ਠੀਕ ਹੈ ਜੀ।
ਤੇ ਹੇਰਾਂ ਦੇ ਹੇਰਾਂ ਦੇ ਵਿੱਚ ਕਿਉਂ ਨਹੀਂ ਸੱਦਿਆ ਗਿਆ?
ਇਹ ਇਹ ਗੱਲ
ਮੈਂ ਦੱਸਾਂ।
ਦੱਸੋ ਜੀ ਹੇਰਾਂ ਵਾਲੇ।
ਮਨੋਹਰ ਦੱਸੂਗਾ, ਮਨੋਹਰ ਦੱਸ।
ਹਾਂਜੀ।
ਤੁਸੀਂ ਆਪਣੀ ਗੱਲ ਤੇ ਕਾਇਮ ਰਹੋ।
ਬਿਲਕੁਲ ਬਿਲਕੁਲ।
ਹੇਰਾਂ ਦੇ ਵਿੱਚ ਸਾਡੇ ਇੱਕ ਸਕੂਲ ਦੇ ਟੀਚਰ ਕਮੇਟੀ ਬਣੀ ਹੈ ਸਕੂਲ ਦੀ, ਜਿਹੜੇ ਸਕੂਲ ਦੇ ਪ੍ਰਿੰਸੀਪਲ ਆ, ਉਹਨਾਂ ਦਾ ਫੋਨ ਸਾਨੂੰ ਆਇਆ ਸੀ, ਉਹਨਾਂ ਦੇ ਫੋਨ ਦੇ ਆਧਾਰ 'ਤੇ ਗਏ ਆ। ਔਰ ਪੰਚਾਇਤ ਨੂੰ ਫੋਨ ਵੀ ਜਿਹੜਾ ਕੀਤਾ ਜਾਂ ਹੋਰ ਮੈਂ ਅਹੁਦੇਦਾਰ ਬੰਦੇ ਆ, ਉਹ ਸਾਰੇ ਟੀਚਰ ਸਾਹਿਬਾਨ ਨੇ, ਪ੍ਰਿੰਸੀਪਲ ਸਾਹਿਬ ਨੇ ਫੋਨ ਕੀਤਾ ਸਾਰਿਆਂ ਨੂੰ, ਉਹਨਾਂ ਦੇ ਕਹਿਣ 'ਤੇ ਅਸੀਂ ਗਏ ਸਾਰੇ।
ਨਹੀਂ, ਉਹਨਾਂ ਦਾ ਤਾਂ ਇੱਕੋ ਹੀ ਆਰੋਪ ਹੈਗਾ ਕਿ ਸਾਨੂੰ ਜਿਹੜਾ ਹੈਗਾ ਦੂਜੀ ਪਾਰਟੀ ਕਰਕੇ ਜਿਹੜਾ ਹੈਗਾ ਸਾਨੂੰ ਨਹੀਂ ਸੱਦਿਆ ਹੈਗਾ।
ਇਹ ਦੇਖੋ ਜੀ, ਪਾਰਟੀ ਅਸ- ਬਣਾਉਣੀ ਜਾਂ ਬਣਨੀ, ਆਪਣੇ ਮਨ 'ਚ ਬਣਾਉਣਾ ਵੀ ਆਹ ਪਾਰਟੀ ਆਹ ਪਾਰਟੀ ਆ, ਉਹ ਆਪਣੀ ਸੋਚ ਆ। ਹੁਣ ਮੌਜੂਦਾ ਚਾਰ ਮੈਂਬਰ ਪੰਚਾਇਤ ਵੀ ਆਏ ਉੱਥੇ, ਮੈਂ ਸਾਬਕਾ ਸਰਪੰਚ ਵੀ ਆਇਆ, ਮੁੰਡਾ ਬਲਾਕ ਸੰਮਤੀ ਮੈਂਬਰ ਸੋਨੀ ਗਿੱਲ ਉਹ ਵੀ ਆਇਆ, ਲੰਬੜਦਾਰ ਵੀ ਆਏ, ਕਾਫੀ ਅਹੁਦੇਦਾਰ ਆਏ। ਹੁਣ ਜੇ ਅਸੀਂ ਆਪ ਹੀ ਕਹਾਂਗੇ ਅਸੀਂ ਪਾਰਟੀ ਬਣਾਵਾਂਗੇ ਤਾਂ ਉਹ ਆਪਣੀ ਮਰਜ਼ੀ ਆ।
ਸਰ, ਸਾਬਕਾ ਤੇ ਮੌਜੂਦਾ ਦੇ ਵਿੱਚ ਬਹੁਤ ਫਰਕ ਹੈ ਜੀ।
ਸਰ, ਹੁਣ ਜਿਹੜਾ ਆਉਣਾ ਆ, ਮੰਨ ਲਓ ਲਾਇਆ ਡਿਊਟੀ ਲਾਈ ਆ ਉਹਦੀ, ਇੱਕ ਪ੍ਰਿੰਸੀਪਲ ਨੇ ਲਾਈ ਆ, ਪ੍ਰਿੰਸੀਪਲ ਨੇ ਫੋਨ ਕੀਤਾ ਸਾਰਿਆਂ ਨੂੰ ਤੇ ਉਹਨਾਂ ਦਾ ਆਉਣਾ ਚਾਹੀਦਾ ਆ।
ਨਹੀਂ, ਪ੍ਰਿੰਸੀਪਲ ਦੀ ਨਹੀਂ ਬਣਦੀ ਹੈਗੀ ਅਹ, ਪੰਚਾਇਤ ਦੇ ਨਾਲ।
ਉਹ ਪਤਾ ਨਹੀਂ ਹੋ ਸਕਦਾ। ਨਹੀਂ, ਪ੍ਰਿੰਸੀਪਲ ਨੇ ਸੱਦਿਆ ਜੀ, ਬੁਲਾਇਆ ਉਹਨਾਂ ਨੂੰ।
ਪ੍ਰਿੰਸੀਪਲ ਦਾ ਨਹੀਂ ਕੋਈ ਇਹਦੇ ਵਿੱਚ ਹੁੰਦਾ। ਪ੍ਰਿੰਸੀਪਲ ਨੇ ਫੋਨ ਕੀਤਾ, ਹੁਣ ਸ- ਸਰਪੰਚ ਸਾਹਿਬ ਨਹੀਂ ਆਏ ਤਾਂ ਪ- ਪ੍ਰਿੰਸੀਪਲ ਸਾਹਿਬ ਕੀ ਕਰਨ?
ਬੁਲਾਇਆ।
ਉਹਦੇ ਤਹਿਤ ਉਹ ਕਹੀ ਜਾਂਦੇ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਉੱਥੇ ਇੱਕ ਕਰੋੜ ਚਾਲੀ ਲੱਖ ਰੁਪਏ ਦੀ ਫਿਰਨੀ ਬਣ ਰਹੀ ਆ, ਜਿੱਥੇ ਚੁਰਾਸੀ ਲੱਖ ਲੱਗ ਚੁੱਕਾ। ਮੈਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰ ਰਿਹਾ। ਪੰਜ ਮੋਟਰਾਂ ਉੱਥੇ ਲੱਗੀਆਂ ਜੀ।
ਮੇਨ ਤਾਂ ਉਹ ਤਾਂ ਹੈਗਾ ਇੱਕ ਤੁਹਾਡਾ ਜਿਹੜਾ ਵਿਕਾਸ ਕਰ ਰਹੇ ਹੈਗੇ।
ਹਾਂਜੀ।
ਮੇਨ ਤਾਂ ਆਪਣਾ ਮੁੱਦਾ ਇਹ ਹੈਗਾ ਕਿਉਂ
ਜੇ ਅੱਜ ਸ- ਦੇਖੋ, ਜੇ ਐਮਐਲਏ ਸਾਹਿਬ ਅੱਜ ਪਿੰਡਾਂ 'ਚ ਜਾ ਰਹੇ ਆ ਤਾਂ ਪਿੰਡਾਂ ਲਈ ਕੁਝ ਕਰ ਰਹੇ ਆ, ਸਕੂਲਾਂ ਲਈ ਕੁਝ ਕਰ ਰਹੇ ਆ, ਸਕੂਲਾਂ ਨੂੰ ਕੁਝ ਦੇ ਕੇ ਆ ਰਹੇ। ਜੇ ਟੀਚਰ ਨਹੀਂ ਉੱਥੇ ਤਾਂ ਸਕੂਲਾਂ ਦਾ ਟੀਚਰ ਦਾ ਪ੍ਰਬੰਧ ਕਰ ਰਹੇ ਆ। ਜੇ ਉਹਨਾਂ ਇਨਫਰਾਸਟ੍ਰਕਚਰ ਦੀ ਗੱਲ- ਇੱਕ ਮਿੰਟ, ਜੇ ਇਨਫਰਾਸਟ੍ਰਕਚਰ ਦੀ ਪ੍ਰੋਬਲਮ ਆ, ਉਹ ਪ੍ਰਬੰਧ ਕਰ ਰਹੇ ਆ।
ਜਿਹੜਾ ਸਕੂਲ ਦਾ ਰੌਲਾ ਪਿਆ ਜੀ, ਇੱਥੇ ਐਮਐਲਏ ਸਾਹਿਬ ਕੀ ਦੇ ਕੇ ਆਏ?
ਕਿੱਥੇ?
ਕਿੱਥੇ ਜੀ?
ਕਿਹੜੀ ਜਗ੍ਹਾ ਜੀ?
ਧਾਰੀਵਾਲ।
ਧਾਰੀਵਾਲ।
ਤਾਂ ਦੋ ਲੱਖ ਰੁਪਈਆ ਜੀ, ਦੋ ਲੱਖ ਰੁਪਈਆ ਸਕੂਲ ਨੂੰ ਦਿੱਤਾ ਜੀ।
ਰੁਪਈਆ ਦਿੱਤਾ ਸੀ।
ਜਿਹੜਾ ਧਾਰੀਵਾਲ ਪਹਿਲੇ ਕਿੰਨੇ ਟੀਚਰ ਸੀ?
ਹਾਂਜੀ।
ਤੁਸੀਂ ਕਹਿੰਦੇ ਦੋ ਟੀਚਰ।
ਨਹੀਂ ਨਹੀਂ ਜੀ, ਉੱਥੇ ਟੀਚਰ ਸੀਗੇ, ਦੋ ਟੀਚਰ ਘੱਟ ਸੀ, ਦੋ ਟੀਚਰ
ਟੀਚਰਾਂ ਨੂੰ
ਇੱਕ ਲੱਖ ਰੁਪਈਏ ਦਾ
ਦੋ ਟੀਚਰ ਘੱਟ ਸੀਗੇ ਜੀ।
ਸੈਲਰੀ ਕੌਣ ਦਿੰਦਾ ਸੀ?
ਹੁਣ ਸੈਲਰੀ ਕੋਈ ਨਹੀਂ ਦਿੰਦਾ, ਪਹਿਲਾਂ ਐਨ ਆਰ ਆਈ ਦਿੰਦੇ ਸੀਗੇ। ਹੁਣ ਉੱਥੇ ਟੀਚਰ ਸਰਕਾਰ ਵੱਲੋਂ ਪੂਰੇ ਹੋ ਗਏ, ਦੋ ਘੱਟ ਸੀ, ਉਹ ਮੈਡਮ ਕੱਲ ਕਰਿਆ ਆਏ, ਉੱਥੇ ਗਏ ਸੀ।
ਤੁਹਾਡੇ ਕਹਿਣ ਦਾ ਮਤਲਬ ਪਹਿਲੇ ਜਿਹੜੀ ਸੈਲਰੀ ਆ ਉਹ
ਐਨ ਆਰ ਆਈ ਦਿੰਦੇ ਸੀਗੇ ਜੀ। ਅਸੀਂ ਕਹਿੰਦੇ ਹਾਂ ਸਤਿਕਾਰ ਕਰਦੇ ਐਨ ਆਰ ਆਈ ਦਾ।
ਤੁਸੀਂ ਨਾ ਇਗਨੋਰ ਕਰਦਾ।
ਕਿਹਨੂੰ ਜੀ?
ਐਨ ਆਰ ਆਈ ਨੂੰ।
ਸਰ, ਅਸੀਂ ਇਹ ਸਰ ਗਏ ਸੀਗੇ ਜੀ, ਇਹ ਪਹੁੰਚੇ ਸੀ ਉੱਥੇ, ਇਹ ਪਹੁੰਚੇ ਸੀਗੇ। ਜਿਹੜਾ ਉਹ ਇੱਕ ਐਨ ਆਰ ਆਈ ਸੀ।
ਵਾਰ-ਵਾਰ ਗੱਲ ਨੂੰ ਛੇੜਨ ਦੀ ਕੋਈ ਲੋੜ ਨਹੀਂ। ਮੈਂ ਉਹਨੂੰ ਮੈਂ ਉਮਰ ਦੀ ਵੱਡਾ ਆ, ਮੈਂ ਇਸ ਗੱਲ ਲਈ ਉਸ ਬੰਦੇ ਤੋਂ
ਨਹੀਂ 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 ਕਰੋ।
ਖਰਾਬ ਕਰਨੀ ਕਾਨਫਰੰਸ।
ਉਹ ਯਾਰ, ਇਹ ਬੰਦੇ ਨੇ ਪ੍ਰੈਸ ਕਾਨਫਰੰਸ ਕਰ
ਪਰ ਜੇ ਤੁਸੀਂ ਸਾਨੂੰ ਇਹ ਨਾ ਸਮਝਾਓ
ਇਹ ਲਾਉਣ ਇਹਨੂੰ ਚੱਕ ਚੱਕ ਕੇ ਲਾਉਣਾ ਇਹਨਾਂ ਨੇ, ਚੈਨਲ ਵਾਲੇ ਨੇ ਇਹਨੂੰ ਚੱਕ ਚੱਕ ਕੇ ਲਾਉਣਾ।
ਕੋਈ ਕੇਵਲ ਭਾਜੀ ਬੈਠੋ, ਕੇਵਲ ਭਾਜੀ ਬੈਠੋ, ਤੁਸੀਂ ਉੱਥੇ ਬੈਠੋ ਯਾਰ ਤੁਸੀਂ।
ਜੇ ਟੋਪੀਆਂ ਹੀ ਦੇਣੀਆਂ ਬਹਿ ਕੇ, ਉਹਦਾ ਫਾਇਦਾ ਕੀ ਹੈ ਜੀ?
ਉਹ ਯਾਰ, ਇਹਨੂੰ ਕਹਿ ਬੈਠ ਜਾ ਯਾਰ, ਕੋਈ ਨਹੀਂ।
ਕੈਂਸਲ ਕਰ ਦਿਓ ਯਾਰ।
ਨਹੀਂ, ਸਵਾਲ ਸਵਾਲ
ਅੰਕਲ ਜੀ।
ਚਲੋ ਇਹਨਾਂ ਨੂੰ ਬੰਦ ਕਰ ਦਿਓ ਇੱਥੇ ਹੀ।
ਬਹਿ ਜਾਓ, ਬਹਿ ਜਾਓ।